ਸਟਾਰਟ। ਪੰਜਾਬ ਦੇ ਕਿਸਾਨਾਂ ਵੱਲੋਂ ਰਸਾਇਣਿਕ ਖਾਦਾਂ ਅਤੇ ਕੀੜੇਮਾਰ ਦਵਾਈਆਂ ਦੀ ਅੰਧਾ-ਧੁੰਦ ਵਰਤੋਂ ਕੀਤੇ ਜਾਣ ਕਾਰਨ ਪੰਜਾਬ ਦੀ ਰਿਕਾਰਡ ਪੈਦਾਵਾਰ ਦੇਣ ਵਾਲੀ ਜ਼ਮੀਨ ਹੁਣ ਬਿਮਾਰ ਹੋਣ ਲੱਗ ਪਈ ਹੈ। ਡੰਡੀ। ਜ਼ਮੀਨ ਲਈ ਲੋੜੀਂਦੇ ਖੁਰਾਕੀ ਤੱਤਾਂ ਦੀ ਕਮੀ ਕਰਕੇ ਜਿੱਥੇ ਫਸਲ ਦੇ ਉਤਪਾਦਨ ਵਿੱਚ ਖੜੋਤ ਆ ਗਈ ਹੈ, ਉੱਥੇ ਉਪਜ ਦਾ ਮਿਆਰ ਵੀ ਪ੍ਰਭਾਵਿਤ ਹੋਣ ਲੱਗ ਪਿਆ ਹੈ। ਡੰਡੀ। ਜੇਕਰ ਰਸਾਇਣਿਕ ਖਾਦਾਂ ਅਤੇ ਕੀੜੇਮਾਰ ਦਵਾਈਆਂ ਦੀ ਇਸੇ ਦਰ ਨਾਲ ਬੇਤਹਾਸ਼ਾ ਵਰਤੋਂ ਹੁੰਦੀ ਰਹੀ ਤਾਂ ਧਰਤੀ ਤੋਂ ਜੈਵਿਕ ਮਾਦਾ ਖਤਮ ਵੀ ਹੋ ਸਕਦਾ ਹੈ। ਡੰਡੀ। ਜ਼ਮੀਨ ਤੋਂ ਲਗਾਤਾਰ ਉਪਜ ਲੈਣ ਦੀ ਨੀਤੀ ਕਾਰਨ ਪੰਜਾਬ ਦੀਆਂ ਜ਼ਮੀਨਾਂ ਵਿੱਚ potash, nitrogen, phosphate, zinc, manganese ਅਤੇ ਲੋਹੇ ਦੀ ਘਾਟ ਪਾਈ ਜਾਣ ਲੱਗੀ ਹੈ। ਡੰਡੀ। ਖੇਤੀ ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਕਿਸਾਨ ਪਰਾਲੀ ਅਤੇ ਜਿਨਸਾਂ ਦੀ ਰਹਿੰਦ ਖੂੰਹਦ ਨੂੰ ਅੱਗ ਨਾਲ ਸਾੜ ਕੇ ਜ਼ਮੀਨ ਵਿਚਲੇ ਜੈਵਿਕ ਮਾਦੇ ਨੂੰ ਅਣਜਾਣੇ ਹੀ ਖਤਮ ਕਰ ਰਹੇ ਹਨ। ਡੰਡੀ। ਇਸ ਤੋਂ ਸੁਚੇਤ ਹੋਣ ਦੀ ਲੋੜ ਹੈ। ਡੰਡੀ। ਇਹ ਵੀ ਕਿਹਾ ਗਿਆ ਹੈ ਕਿ ਰੂੜੀ ਖਾਦ ਅਤੇ ਹਰੀ ਖਾਦ ਦੀ ਵਰਤੋਂ ਨਾਲ ਹੀ ਜ਼ਮੀਨ ਦੀ ਸਿਹਤ ਨੂੰ ਸੁਧਾਰਿਆ ਜਾ ਸਕਦਾ ਹੈ। ਡੰਡੀ। ਅਗਲਾ ਪੈਰਾ ਲਿਖਿਓ। Ready, start. Punjab ਦੇ ਪਸ਼ੂ ਧਨ ਤੋਂ ਪ੍ਰਾਪਤ ਗੋਹੇ ਨੂੰ ਖਾਦ ਦੇ ਤੌਰ 'ਤੇ ਵਰਤੀਏ ਤਾਂ ਇੱਕ ਸਾਲ ਵਿੱਚ ਇਹ ਖਾਦ ਤਰਵੰਜਾ ਕਰੋੜ ਟਨ ਬਣਦੀ ਹੈ। ਡੰਡੀ। ਅਸੀਂ ਵੇਖਦੇ ਹਾਂ ਕਿ ਇਸ ਦਾ ਇੱਕ ਬਹੁਤ ਵੱਡਾ ਹਿੱਸਾ ਅਜਾਈਂ ਗਵਾ ਦਿੱਤਾ ਜਾਂਦਾ ਹੈ ਅਤੇ ਦੂਸਰਾ ਬਹੁਤ ਵੱਡਾ ਹਿੱਸਾ ਸਾੜ ਦਿੱਤਾ ਜਾਂਦਾ ਹੈ। ਡੰਡੀ। ਖੇਤੀ ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਵਿੱਚ ਜਿੰਨੇ ਰਕਬੇ ਵਿੱਚ ਝੋਨਾ ਬੀਜਿਆ ਜਾਂਦਾ ਹੈ, ਜੇਕਰ ਓਨੇ ਰਕਬੇ ਵਿੱਚ ਫਲੀਦਾਰ ਫਸਲਾਂ ਬੀਜੀਆਂ ਜਾਣ ਤਾਂ ਅਸੀਂ ਇੱਕ ਸੌ ਪੱਚੀ ਕਰੋੜ ਰੁਪਏ ਦੀ ਨਾਈਟ੍ਰੋਜਨ ਮੁਫ਼ਤ ਹਾਸਲ ਕਰ ਸਕਦੇ ਹਾਂ। ਡੰਡੇ। ਇਹ ਵੀ ਸੱਚ ਹੈ ਕਿ ਰਸਾਇਣਿਕ ਖਾਦਾਂ ਅਤੇ ਦਵਾਈਆਂ ਦੀ ਵਧੇਰੇ ਵਰਤੋਂ ਨਾਲ ਮਨੁੱਖੀ ਸਿਹਤ ਵੀ ਪ੍ਰਭਾਵਿਤ ਹੋ ਰਹੀ ਹੈ। ਡੰਡੇ। ਇਸ ਵਿੱਚ ਕੋਈ ਸੰਦੇਹ ਨਹੀਂ ਹੈ ਕਿ ਫਲਾਂ ਅਤੇ ਸਬਜ਼ੀਆਂ ਰਾਹੀਂ ਮਨੁੱਖੀ ਸਰੀਰ ਅੰਦਰ ਰੋਜ਼ਾਨਾ ਹੀ ਜ਼ਹਿਰ ਦਾਖਲ ਹੋ ਰਹੀ ਹੈ। ਡੰਡੇ। ਮਹਿੰਗੀਆਂ ਰਸਾਇਣਾਂ ਦੀ ਵਰਤੋਂ ਨੇ ਕਿਸਾਨਾਂ ਦੀ ਆਰਥਿਕਤਾ ਨੂੰ ਵੀ ਖੋਖਲਾ ਕੀਤਾ ਹੈ। ਡੰਡੇ। ਹਾਲ ਹੀ ਵਿੱਚ ਵਧੀਆਂ ਕੀਮਤਾਂ ਨੇ ਕਿਸਾਨਾਂ ਦੀ ਜੇਬ ਉੱਤੇ ਇੱਕ ਸੌ ਸੱਠ ਕਰੋੜ ਰੁਪਏ ਦਾ ਵਾਧੂ ਬੋਝ ਪਾਇਆ ਹੈ। ਡੰਡੇ। ਜੇਕਰ ਇਹ ਵਰਤਾਰਾ ਜਾਰੀ ਰਿਹਾ ਤਾਂ ਧਰਤੀ ਮੁੜ ਬੰਜਰ ਹੋ ਜਾਵੇਗੀ। ਡੰਡੀ। ਇਸ ਤੋਂ ਬਚਾਅ ਲਈ ਇਹ ਅਤਿਅੰਤ ਜ਼ਰੂਰੀ ਹੈ ਕਿ ਰਸਾਇਣਿਕ ਦੀ ਥਾਂ ਜੈਵਿਕ ਖਾਦਾਂ ਦੀ ਵਰਤੋਂ ਕੀਤੀ ਜਾਵੇ, ਜਿਸ ਨਾਲ ਧਰਤੀ ਵਿਚਲੇ ਉਪਜਾਊ ਤੱਤ ਬਚੇ ਰਹਿ ਸਕਣ। ਡੰਡੇ।